ਜੋ ਕਿ ਮਨਪ੍ਰੀਤ ਬਾਦਲ ਜੀ ਨੂੰ, ਜੋ ਕਿ ਸਬ ਕਮੇਟੀ ਬਣੀ ਹੋਈ ਆ, ਸਬ ਕਮੇਟੀ ਦੇ ਵਿੱਚ ਜਿੰਨੇ ਮੰਤਰੀ ਹੈ ਪੰਜਾਬ ਪੱਧਰ ਤੇ ਸਾਡੇ ਜਿਹੜੇ ਰੋਸ ਧਰਨੇ ਚੱਲ ਰਹੇ ਆ, ਉਹਨਾਂ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ। ਔਰ ਉਸ ਮੰਗ ਪੱਤਰ ਦੇ ਵਿੱਚ ਜਿਹੜੀ ਸਾਡੀ ਮੰਗ ਹੈ ਕਿ ਸਬ ਕਮੇਟੀ ਦੀ ਜਿਹੜੀ ਪੈਨਲ ਮੀਟਿੰਗ ਸਾਨੂੰ ਮਿਲੇ ਤੇ ਸਾਡੇ ਜਿਹੜੇ ਜਲ ਸਪਲਾਈ ਦੇ ਕੰਮ ਹੈ, ਇਹਨਾਂ ਦਾ ਰੁਜ਼ਗਾਰ ਜਿਹੜਾ ਹੈ ਸਰਕਾਰ ਖੋਹ ਰਹੀ ਹੈ ਔਰ ਸਾਡੇ ਜਲ ਸਪਲਾਈ ਦਾ ਪੰਚਾਇਤੀਕਰਨ ਕਰ ਰਹੀ ਹੈ ਮੈਂ ਸਕੀਮਾਂ ਦਾ, ਤੇ ਜਿਹੜੇ ਸਾਡੇ ਕੰਮ ਹੈਗੇ ਤਾਂ ਉਹਨਾਂ ਨੂੰ ਜਿਹੜਾ ਸਕੀਮਾਂ ਤੋਂ ਕੱਢਿਆ ਜਾ ਰਿਹਾ ਤੇ ਬੇਰੁਜ਼ਗਾਰ ਹੋ ਰਹੇ ਆ। ਅਸੀਂ ਇੱਥੇ ਅੱਜ ਮੰਗ ਪੱਤਰ ਲੈ ਕੇ ਆਏ ਸੀਗੇ ਸਰਕਾਰ ਮਨਪ੍ਰੀਤ ਬਾਦਲ ਦੇ ਦਫ਼ਤਰ ਅੱਗੇ, ਤੇ ਅੱਗੋਂ ਜਿਹੜਾ ਇੱਥੋਂ ਦੇ ਪ੍ਰਸ਼ਾਸਨ ਵੱਲੋਂ ਜਵਾਬ ਤਲਬੀ ਕੀਤੀ ਹੈ ਕਿ ਇੱਥੇ ਦੇ ਜਿਹੜੇ ਦਫ਼ਤਰ ਦੇ ਵਿੱਚ ਕੋਈ ਅਧਿਕਾਰੀ ਨਹੀਂ ਹੈ ਤੇ ਜਿਹੜਾ ਅੱਗੇ ਤੁਹਾਨੂੰ ਇੱਥੋਂ ਦਫ਼ਤਰ ਅੱਗੇ ਜਾ ਕੇ ਰੋਸ ਪ੍ਰਦਰਸ਼ਨ ਵੀ ਨਹੀਂ ਕੀਤਾ ਜਾਣ ਦਿੱਤਾ ਜਾਣਾ। ਇਹੋ ਜਿਹਾ ਜਿਹੜਾ ਸਰਕਾਰ ਇੱਥੋਂ ਦੇ ਪ੍ਰਸ਼ਾਸਨ ਦਾ ਰਵੱਈਆ ਹੈਗਾ। ਜੇਕਰ ਮੰਤਰੀ ਜੇ ਸਾਡੇ ਲੋਕਾਂ ਲਈ ਬੈਠੇ ਤਾਂ ਫਿਰ ਦਫ਼ਤਰਾਂ ਦੇ ਵਿੱਚ ਗੱਲਬਾਤ ਕਿਉਂ ਨਹੀਂ ਸੁਣੀ ਜਾ ਰਹੀ ਸਾਡੀ? ਤੇ ਉਸ ਤੋਂ ਬਾਅਦ ਜਿਹੜਾ ਸਾਡਾ ਫੈਸਲਾ ਹੈਗਾ, ਜੋ ਸਾਡੀ ਕਮੇਟੀ ਫੈਸਲਾ ਲਊਗੀ, ਅੱਗੇ ਜਿਹੜਾ ਅਸੀਂ ਗੱਲਬਾਤ ਕਰਕੇ।
ਤੁਹਾਡੀ ਇਹ ਮੰਗਾਂ ਨਾ ਮੰਨੀਆਂ ਗਈਆਂ ਤਾਂ ਤੁਹਾਡਾ ਸੰਘਰਸ਼ ਕੈਸਾ ਹੋਏਗਾ?
ਜੇਕਰ ਸਾਡੀ ਮੰਗ ਨਾ ਮੰਨੀ ਗਈ ਤਾਂ ਸਾਡਾ ਜਿਹੜਾ ਸੰਘਰਸ਼ ਹੈ ਇਸ ਤੋਂ ਬਾਅਦ ਜਿਹੜਾ ਹੋਰ ਤਿੱਖਾ ਹੋਣਾਗਾ, ਉਹ ਕਿਸ ਰੂਪ ਦੇ ਵਿੱਚ ਹੋਣਾ ਉਹ ਸਾਡੀ ਕਮੇਟੀ ਫੈਸਲਾ ਲੈ ਕੇ ਫੇਰ ਦੱਸੂਗੀ।
ਚੱਕ ਦੀਏ ਬੈਰੀਅਰ ਗੇਟ ਜਾ ਚੜ ਜੋ ਉੱਤੋਂ ਦੀ।